ਹਾਂ, ਆ ਗਿਆ?
ਹਾਂਜੀ ਮੰਮੀ, ਆ ਗਿਆ।
ਤੇ ਅਮਨ ਕਿੱਥੇ? ਉਹ ਨੀ ਦਿਖਣ ਡਈ।
ਅਮਨ ਨੂੰ ਤਾਂ ਰਿਜ਼ਲਟ ਮਿਲਿਆ ਨਹੀਂ, ਟਾਈਮ ਲੱਗਣਾ ਸੀ ਤੇ ਮੈਂ ਫਿਰ ਉਹਨੂੰ ਉੱਥੇ ਛੱਡ ਆਇਆ।
ਉੱਥੇ ਛੱਡ ਆਇਆ?
ਆਹੋ, ਉਹ ਕਹਿੰਦੀ ਕੋਈ ਨਹੀਂ ਵੀਰ ਜੀ, ਤੁਸੀਂ ਚੱਲ ਜਾਓ, ਕੋਈ ਨਹੀਂ ਮੈਂ ਆ ਜਾਊਂਗੀ ਆਪਣੀਆਂ ਸਹੇਲੀਆਂ ਨਾਲ। ਸਹੇਲੀਆਂ ਸਹੂਲੀਆਂ ਮਿਲ ਗਈਆਂ, ਉਹਨਾਂ ਨਾਲ ਗੱਪਾਂ ਗੁੱਪਾਂ ਮਾਰਨ ਡਈ ਸੀ। ਤੇ ਮੈਂ ਸੋਚਿਆ ਮੈਂ ਵੀ ਜਾ ਕੇ ਫਿਰ ਤਿਆਰੀ ਤੁਰੀ ਕਰਾਂ, ਮੈਂ ਲੇਟ ਹੋਣ ਡਿਆ, ਜਾਂ ਗੱਡੀ ਵੀ ਧੋਣੀ ਆ ਮੈਂ।
ਚੱਲ ਠੀਕ ਆ ਫਿਰ, ਹੋ ਜਾ ਤਿਆਰ ਤੂੰ ਵੀ ਦਾ ਦਾ।
ਪ੍ਰੀਤੀ ਹੋਣ ਡਈ ਤਿਆਰ ਕਿ ਨਹੀਂ?
ਹਾਂ, ਪ੍ਰੀਤ ਤਿਆਰ ਹੋਣ ਡਈ।
ਚੱਲ ਠੀਕ ਆ ਫਿਰ, ਮੈਂ ਪਹਿਲਾਂ ਗੱਡੀ ਨੂੰ ਪਾਣੀ ਮਾਰ ਲਾਂ ਹੈਂ।
ਚੱਲ ਮਾਰ ਲੈ, ਛੇਤੀ ਕਰ ਲੋ ਫਿਰ।
ਆਹੋ, ਪਾਣੀ ਪੀ ਕੇ ਆ ਗਿਆ।
ਹਾਂ, ਇੱਥੇ ਕੁ ਵਿਛਾ ਕੇ ਨਾ ਦਾਣੇ ਖਿਲਾਰ ਲੈਨੀ ਆ, ਮੁੜ ਕੇ ਇੱਧਰ ਨੂੰ ਛਾਂ ਆ ਜਾਣੀ ਆ।
ਹਾਂਜੀ।
ਹਾਂ।
ਦੇਤੀ ਫੋਲੀ ਸਰੋਂ ਨੂੰ?
ਹਾਂ, ਦੇਤੀ।
ਤੇ ਲੇਟ ਹੋਣ ਡਏ ਆ, ਜਾਣਾ ਵੀ ਆ।
ਕਿੱਥੇ?
ਲੈ ਦੱਸ, ਮੈਂ ਤੁਹਾਨੂੰ ਰਾਤੀ ਹਲੇ ਚੇਤਾ ਕਰਾਇਆ ਸੀ ਕਿ ਸਵੇਰੇ ਗੁਰਮੇਹਰ ਦੇ ਸਕੂਲ ਜਾਣਾ ਵਾ, ਉਹਨਾਂ ਟੀਚਰ ਦਾ ਫੋਨ ਆਇਆ ਸੀ ਕਿ ਜ਼ਰੂਰੀ ਮੀਟਿੰਗ ਕੋਈ ਤੁਹਾਡੇ ਨਾਲ ਕਰਨੀ ਆ ਬੱਚੀ ਬਾਰੇ ਤੇ ਆਓ।
ਮੀਟਿੰਗ ਦੇ ਉੱਤੇ ਤੇ ਅਸੀਂ ਪਿੱਛੇ ਜੇ ਗਏ ਆ, ਜੇ ਸਾਰੇ 8-10 ਦਿਨ ਹੀ ਹੋਏ ਆ।
ਉਹ ਤੇ ਉਦੋਂ ਰਿਜ਼ਲਟ ਆਏ ਸੀਗੇ, ਉਦੋਂ ਗਏ ਆ। ਹੁਣ ਨਿਊ ਕਲਾਸ ਦੇ ਵਿੱਚ ਹੋਈ ਆ ਕੋਈ ਹੋ ਸਕਦਾ, ਮੈਨੂੰ ਡਾਊਟ ਵਾ ਵੀ ਜਿੱਦਾਂ ਗੁਰਮੇਹਰ ਜਿਹੜਾ ਸਾਫ਼ ਨਹੀਂ ਲਿਖਦੀ, ਉਹਨਾਂ ਨੇ ਇਹਦੇ ਬਾਰੇ ਗੱਲਬਾਤ ਕਰਨੀ ਸਾਡੇ ਨਾਲ, ਕੱਲਾ ਸਾਨੂੰ ਬੁਲਾਇਆ ਵਾ, ਉੱਦਾਂ ਮੀਟਿੰਗ ਨਹੀਂ ਹੈਗੀ ਅੱਜ।
ਅੱਛਾ।
ਹਾਂਜੀ।
ਚੱਲ ਫਿਰ ਚੱਲ ਜਾਂਦੇ ਆ।
ਤੇ ਚੱਲੀਏ ਆਪਾਂ।
ਉਹ ਮੈਂ ਠੀਕ ਆ ਫਿਰ, ਮੈਂ ਆਪਣਾ ਮੈਂ ਨਹੀਂ ਤਿਆਰ ਹੋਣਾ, ਮੈਂ ਫਿਰ ਗੱਡੀ 'ਚ ਬੈਠਾ ਰਹਿਣਾ ਵਾ, ਤੂੰ ਚੱਲ ਜੀ ਫਿਰ ਅੱਗੇ।
ਚਲੋ ਠੀਕ ਆ, ਕੋਈ ਨਹੀਂ, ਗੱਲ ਤੇ ਇੱਕ ਜਣੇ ਨੇ ਕਰਨੀ ਆ।
ਆਹੋ।
ਤੇ ਮੈਂ ਫਿਰ ਤਿਆਰ ਹੋਵਾਂ?
ਹੋ ਜਾ ਹੋ ਜਾ।
ਚਲੋ ਚੱਲੀਏ ਫਿਰ। ਤੇ ਇੱਕ ਗੱਲ ਹੋਰ, ਜੇ ਉਹਨਾਂ ਨੇ ਕਹਿਤਾ ਨਾ ਵੀ ਇਹ ਸਾਫ਼ ਨਹੀਂ ਲਿਖਦੀ ਜਾਂ ਇਹ ਵੀਕ ਆ, ਤੇ ਫਿਰ ਉਹਦੀ ਟਿਊਸ਼ਨ ਵੀ ਰਖਾ ਕੇ ਆਉਣੀ ਅੱਜ ਹੀ।
ਚੱਲ ਠੀਕ ਆ, ਰਖਾਵਾਂਗੇ।
ਹਾਂ, ਜਿੱਥੋਂ ਤੱਕ ਮੈਨੂੰ ਲੱਗਦਾ ਉਹਨਾਂ ਨੇ ਇਹੋ ਹੀ ਗੱਲਬਾਤ ਕਰਨੀ ਅੱਜ।
ਚੱਲ ਠੀਕ ਆ, ਹੋ ਫਿਰ ਛੇਤੀ ਹੋ ਜਾ ਰੈਡੀ।
ਪਾਣੀ ਲਿਆਵਾਂ, ਪੀਓਗੇ?
ਪਾਣੀ ਨਹੀਂ ਉਹ ਪੀਣਾ ਮੈਂ।
ਤੇ ਬੜੀ ਛੇਤੀ ਆ ਗਏ ਹੋ ਤੁਸੀਂ, ਬਣੀ ਆ ਕੋਈ ਗੱਲ ਕਿ ਨਹੀਂ?
ਪੈਸਿਆਂ ਦੀ ਹਾਂ ਤੇ ਹੋਈ ਨਹੀਂ ਆ, ਛੇਤੀ ਆਉਣਾ ਫਿਰ ਉੱਥੇ ਕੀ ਕਰਨਾ ਹੈ?
ਕਿਉਂ, ਹਾਂ ਕਿਉਂ ਨਹੀਂ ਹੋਈ, ਕੀ ਗੱਲ?
ਉਹ ਅਗਲਾ ਕਹਿੰਦਾ ਪੈਸੇ ਮੈਂ ਵੰਡ ਬੈਠਾ ਵਾਂ, ਤੁਸੀਂ ਮੌਕੇ ਤੇ ਆਣ ਕੇ ਦੱਸਣ ਡੇ ਜੇ, ਹੁਣ ਹੈ ਨਹੀਂ ਗੱਲ ਬਣਨੀ।
ਲੈ ਹੱਦ ਹੋ ਗਈ ਆ, ਅਗਲੇ ਨੇ ਕਹੋ ਵੀ ਸਾਡੀ ਫਸਲ ਤਿਆਰ ਵਾ, ਬਸ 2-4 ਦਿਨ ਲੱਗਣੇ ਆ, ਫਸਲ ਮੰਡੀ ਚਲ ਜਾਣੀ ਆ, ਤੇ ਪੈਸੇ ਕਿਸੇ ਨਾ ਕਿਸੇ ਪਾਸੋਂ ਕਰਕੇ ਦੇ ਸਾਨੂੰ।
ਤੇਰਾ ਕੀ ਖਿਆਲ ਵੀ ਮੈਂ ਹਾਂ ਗੱਲ ਨਾ ਕਹੀ ਹੋਊਗੀ? ਮੈਂ ਤਾਂ ਉਹਦੇ 100 ਤਰਲਾ ਮਾਰਿਆ, ਉਹ ਕਹਿੰਦਾ ਵੰਡ ਬੈਠਾ ਵਾਂ, ਜਿਹੜੇ ਕਣਕ ਪਹਿਲਾਂ ਲੈ ਛੁੱਟਾ ਆ ਨਾ, ਉਹ ਪੈਸੇ ਲੈ ਗਏ ਆਪਣੇ, ਹੈ ਨਹੀਂ ਹੁਣ ਹੱਥ 'ਚ।
ਆ ਵੀ ਆੜ੍ਹਤੀ ਹੱਦ ਹੀ ਕਰਦੇ ਆ, 10 ਵਜੇ ਬੰਦੇ ਨੂੰ ਜ਼ਰੂਰੀ ਲੋੜ ਹੋਏ ਤੇ ਉਹਨਾਂ ਕੋਈ ਮੰਗਣੇ ਹੁੰਦੇ, ਅਸੀਂ ਕਿੰਨਾ ਵੱਲ ਜਾਣਾ ਹੁੰਦਾ ਵਾ। ਤੁਸੀਂ ਇੰਜ ਕਰੋ ਫਿਰ, ਵਿੱਕੀ ਨੂੰ ਕਹੋ ਵੀ ਜਿਹੜੇ ਪੈਸੇ ਉਹਨੇ ਰੱਖੇ ਆ ਨਾ ਤੁਹਾਨੂੰ ਦੇ ਦੇ, ਭਾਵੇਂ ਤਰਲਾ ਮਿੰਨਤਾਂ ਕਰ ਲਓ ਉਹਦਾ।
ਪਤਾ ਨੀ। ਉਹ ਵਿੱਕੀ ਤੇ ਚੱਲ ਵੀ ਗਿਆ ਗੁਰਦੁਆਰਾ ਸਾਹਿਬ, ਉਹ ਤੋਂ ਕਿੱਥੋਂ ਮੰਗ ਲਾ ਹੁਣ?
ਹੱਦ ਹੋ ਗਈ ਆ, ਐਡੀ ਛੇਤੀ ਚੱਲ ਵੀ ਗਿਆ ਵਾ। ਫ੍ਰੀ ਦੇ ਪੈਸੇ ਆਉਣ ਦੀ ਢੇਰ ਆ, ਮਿੰਟ ਨਹੀਂ ਲਾਇਆ ਅਗਲੇ ਨੇ, ਵੇਖੀ ਡਾ do ਕੇ ਉੱਧਰ ਮਾਰਨੇ ਉਹਨੇ।
ਜੀਤਾ ਪੈਸੇ ਵੀ ਉਹਨੇ ਰੱਖ ਲਏ ਆ, ਗੁਰਦੁਆਰਾ ਸਾਹਿਬ ਜਾਣਾ ਵਾ, ਹੁਣ ਇਦਾਂ ਦੀਆਂ ਗੱਲਾਂ ਕਰਕੇ ਨਾ ਪਾਪ ਦੀ ਭਾਗੀਦਾਰ ਨਾ ਬਣ।
ਚਲੋ ਕੋਈ ਨਹੀਂ ਫਿਰ, ਤੁਸੀਂ ਵੀ ਟੈਨਸ਼ਨ ਨਾ ਲਿਓ, ਇੱਕ ਤੀਹ ਦੇ ਦਿੰਨੇ ਫਿਰ, ਹੋਰ ਕੀ ਕਰਨਾ ਵਾ।
ਜੀਤਾ ਕੀ ਸੋਚੂਗਾ ਅਗਲਾ ਵੀ ਪੈਸੇ ਮੰਗਣ ਮੈਂ ਆਇਆ ਸੀ, ਆਪੇ ਨਾ ਹਾਂ ਕਰਦੇ ਵੀ ਦੇ ਦਾਂਗੇ, ਤੇ ਹੁਣ ਉਹ ਵੀ ਨਹੀਂ ਬਣੇ ਇਹਨਾਂ ਕੋਲ।
ਫਿਰ ਹੁਣ ਅਸੀਂ ਕਰ ਵੀ ਕੀ ਸਕਦੇ ਆ? ਕੋਈ ਗੱਲ ਨਹੀਂ, ਤੁਸੀਂ ਤਿਆਰ ਹੋਵੋ ਤੇ ਚੱਲਦੇ ਆ, ਤੇ ਮੈਂ ਆਪੇ ਉਹਦੇ ਨਾਲ ਗੱਲ ਕਰ ਲਾਂਗੀ, ਦੱਸ ਦਾਂਗੀ ਮੈਂ ਸਾਰੀ ਗੱਲ, ਹੋਰ ਕੀ ਹੈ। ਪਰ ਤੁਸੀਂ ਇੱਕ ਕੰਮ ਕਰੋ, ਫੋਨ ਲਾਓ ਮਾਮਾ ਜੀ ਨੂੰ ਤੇ ਸਾਰੀ ਗੱਲ ਦੱਸ ਦਿਓ ਵੀ ਇਹਨੇ ਸਾਡੇ ਨਾਲ ਆਹ ਕੰਮ ਕੀਤਾ ਜੇ।
ਜੀਤਾ ਤੈਨੂੰ ਮੈਂ ਉਦੋਂ ਕੀ ਸਮਝਾਇਆ ਸੀ ਵੀ ਅਗਲਾ ਉਹਨਾਂ ਦਾ ਜਵਾਈ ਭਾਈ ਆ, ਇਹੋ ਜਿਹੀਆਂ ਗੱਲਾਂ ਕਰਦੇ ਨਹੀਂ ਚੰਗੇ ਲੱਗੀਦਾ। ਗੱਲ ਤੇ ਵਿੱਚੋਂ 20,000 ਦੀ ਆ, ਉਹ ਵੀ ਉਹਨੇ ਕਿਹਾ ਵੀ ਮੈਂ ਗੁਰਦੁਆਰਾ ਸਾਹਿਬ ਜਾਣਾ ਤਾਂ ਮੰਗੇ ਆ।
ਮੈਨੂੰ ਵੀ ਪਤਾ ਵੀ ਗੁਰਦੁਆਰਾ ਸਾਹਿਬ ਜਾਣਾ ਵਾ, ਪਰ ਜੋ ਸਾਡੇ ਨਾਲ ਹੋਇਆ ਅਸੀਂ ਤਾਂ ਆਪਣੇ ਵੱਲੋਂ ਸੱਚਾਈ ਦੱਸਣੀ ਆ ਨਾ।
ਉਹ ਜੀਤਾ ਕੁਛ ਨਹੀਂ ਹੋ ਗਿਆ, ਆਣ ਕੇ ਦੇ ਦੇਣੇ ਆ ਉਹਨੇ ਪੈਸੇ, ਐਵੇਂ ਨਾ ਗੱਲ ਨੂੰ ਬਹੁਤਾ ਵਧਾਇਆ ਕਰ।
ਚਲੋ ਵੇਖ ਲਓ ਫਿਰ, ਤੁਹਾਡੀ ਮਰਜ਼ੀ ਹੈ, ਮੈਂ ਹੁਣ ਕੀ ਕਹਿ ਸਕਦੀ ਹਾਂ।
ਮੈਡਮ, ਮੈਨੂੰ ਕੱਪੜੇ ਦੇ ਦਵਾ ਦਵ। ਉਹ ਜੇਈ ਨੇ ਮੈਨੂੰ ਫੋਨ ਲਾਇਆ ਸੀ, ਉਹ ਆਂਹਦਾ ਵੀ ਆ ਜਾ ਮਿੰਟੋ ਮਿੰਟੀ, ਹੁਣ ਬੱਤੀ ਬੁੱਤੀ ਬੰਦ ਆ ਤੇ ਤੇਰਾ ਕੰਮ ਆਪਾਂ ਕਰ ਦਈਏ। ਛੇਤੀ ਕਰ ਛੇਤੀ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਮੈਂ ਆਟਾ ਗੁੰਨਣ ਡਈ ਆ, ਅਲਮਾਰੀ 'ਚ ਚਿੱਟਾ ਸੂਟ ਹੈਂਗਰ ਤੇ ਟੰਗਿਆ ਆ, ਉਹ ਪਾ ਲਓ, ਜਾਂ ਸਾਹਮਣੇ ਟੰਗਿਆ ਜੀ।
ਚੱਲ ਠੀਕ ਆ ਫਿਰ। ਹੈਂ, ਗੱਡੀ ਕਿੱਥੇ ਆ? ਇੱਧਰ ਵੀ ਹੈ ਨਹੀਂ, ਇਹਨੂੰ ਪੁੱਛਣਾ ਅੰਦਰ ਕਿੱਥੇ ਆ ਭਲਾ। ਉਹ ਗੱਡੀ ਕਿੱਥੇ ਆ ਆਪਣੀ?
ਗੱਡੀ ਤੇ ਨਿਆਣੇ ਲੈ ਕੇ ਗਏ ਆ।
ਕਿੱਥੇ ਲੈ ਕੇ ਗਏ ਆ ਉਹ?
ਗੁਰਮੇਹਰ ਦੀ ਮੀਟਿੰਗ ਸੀ ਤੇ ਉੱਥੇ ਲੈ ਕੇ ਗਏ ਦੋਵੇਂ ਜੀ।
ਤੇਰਾ ਭਲਾ ਹੋ ਜੇ, ਉਹ ਉੱਧਰ ਲੈ ਕੇ ਤੇ ਮੈਨੂੰ ਉੱਧਰ ਜਲਦਬਾਜ਼ੀ ਆ, ਤੇ ਹੁਣ ਦੱਸ ਮੈਂ ਕੀ ਕਰਾਂ?
ਤੁਸੀਂ ਸਕੂਟਰੀ ਲੈ ਜਾਓ, ਹੋਰ ਫਿਰ ਕੀ ਕਰਨਾ?
ਤੇ ਸਕੂਟਰੀ ਨੂੰ ਸਟਾਰਟ ਕੀਤੀ ਨੂੰ ਕਿਤੇ 6 ਮਹੀਨੇ ਹੋ ਗਏ ਆ, ਕੀ ਪਤਾ ਸਟਾਰਟ ਵੀ ਹੋਣਾ ਕਿ ਨਹੀਂ ਹੋਣਾ।
ਚਲੋ ਵੇਖੋ ਸਹੀ, ਸਟਾਰਟ ਹੋ ਜਾਏਗੀ, ਫਿਰ ਹੁਣ ਖੜਨੀ ਤੇ ਹੈ ਪੈਣੀ ਆ ਨਾ।
ਬਸ ਠੀਕ ਆ, ਵਿੱਚੇ ਹੀ ਕੰਮ 'ਚ ਘੜੰਮ ਪਾਈ ਰੱਖਣਾ ਕੋਈ ਨਾ ਕੋਈ।
ਮੀਟਿੰਗ ਦਾ ਵੀ ਜ਼ਰੂਰੀ ਸੀਗਾ ਤੇ ਤੁਹਾਡਾ ਵੀ ਹੁਣ ਜ਼ਰੂਰੀ ਆ। ਹੁਣ ਆਹ ਸਕੂਟਰੀ ਕਾਹਦੇ ਵਾਸਤੇ ਰੱਖੀ ਆ?
ਲੈ, ਇਹਦੀ ਬੈਟਰੀ ਦਾ ਵੀ ਕੰਮ ਹੋਇਆ ਵਾ, ਤੇ ਹੁਣ ਦੱਸ ਇਹਦਾ ਮੈਂ ਕੀ ਕਰਾਂ? ਚਲੋ, ਕਿੱਕ ਨਾ ਮਾਰ ਕੇ ਵੇਖ ਲੈਂਦੇ ਆਂ, ਹੁੰਦੀ ਆ ਕਿ ਨਹੀਂ ਭਲਾ ਹੁੰਦੀ। ਇਹਦਾ ਤੇ ਜਾਪਦਾ ਸਰਿਆ ਹੀ ਪਿਆ। ਚਲੋ, ਕੀ ਕਰਨਾ ਹੁਣ? ਇਹਦਾ ਤੇਲ ਹੀ ਨਾ ਵੇਖ ਲਈਏ ਉਹਦਾ, ਹੋਵੇ ਤੇਲ ਹੀ ਨਾ ਹੋਵੇ ਵਿੱਚ। ਤੇਲ ਤੇ ਹੈਗਾ। ਅਸਲ ਜਿੱਥੇ ਜਾਣਾ ਗੱਡੀ ਤੇ, ਜਿੱਥੇ ਜਾਣਾ ਗੱਡੀ ਤੇ, ਤੇ ਮੇਰੇ ਹਿਸਾਬ ਨਾਲ ਇਹਨੂੰ ਕਦੇ ਸਟਾਰਟ ਤੇ ਕੀਤਾ ਨਹੀਂਗਾ। ਇਹਦਾ ਉਦਾਂ ਲੱਗਦਾ ਕੰਮ ਹੀ ਹੋ ਗਿਆ ਹੁਣ। ਉਹ ਮਾਂ ਤੇਰੀ, ਹੁਣ ਸਟਾਰਟ ਨਹੀਂ ਹੋਣ ਡਈ, ਹੁਣ ਦੱਸ ਮੈਂ ਕੀ ਕਰਾਂ?
ਤੇ ਤੁਸੀਂ ਇਹ ਦੱਸੋ ਵੀ ਮੈਂ ਹੁਣ ਕੀ ਕਰਾਂ? ਨਹੀਂ ਸਟਾਰਟ ਹੁੰਦੀ ਤੇ ਮੇਰੇ ਕੀ ਵੱਸ ਆ? ਚੀਜ਼ਾਂ ਠੀਕ ਕਰਾਉਣੀਆਂ ਬੰਦਿਆਂ ਦਾ ਕੰਮ ਹੁੰਦਾ ਆ। ਹੁਣ ਉਹਨਾਂ ਨੂੰ ਮੈਂ ਥੋੜ੍ਹਾ ਸੰਦਾਂ ਨੂੰ ਠੀਕ ਕਰਾਉਣ ਜਾਣਾ ਹੁੰਦਾ ਵਾ। ਤੁਸੀਂ ਤੇ ਕਿਤੇ ਬਾਤ ਨਹੀਂ ਉਹਦੀ ਪੁੱਛੀ ਹੈਗੀ ਵੀ ਸਕੂਟਰੀ ਕਿੱਥੇ ਆ, ਕਿੱਥੇ ਨਹੀਂ ਹੈਗੀ। ਦੋ ਗੱਡੀਆਂ ਸੀਗੀਆਂ, ਇੱਕ ਪਿਓ ਲੈ ਕੇ ਤੁਰ ਪੈਂਦਾ, ਇੱਕ ਪੁੱਤ ਲੈ ਕੇ ਤੁਰ ਪੈਂਦਾ ਵਾ। ਜਦੋਂ ਦੀ ਦੂਜੀ ਗੱਡੀ ਲਈ ਆ, ਸਕੂਟਰੀ ਦੀ ਕਦੀ ਬਾਤ ਪੁੱਛੀ ਜੇ? ਉਹ ਖੂੰਜੇ 'ਚ ਲਾ ਖੜੀ ਸਕੂਟਰੀ ਵੀ ਕੋਈ ਗੱਲ ਨਹੀਂ, ਗੱਡੀ ਤੇ ਚੱਲ ਜਾਂਦੇ ਮਜ਼ੇ ਦੇ ਨਾਲ। ਉਹਨੂੰ ਸਟਾਰਟ ਕਰੇ ਬੰਦਾ ਤੇ ਫੇਰ ਹੀ ਉਹ ਤੁਰੇ। ਤੇਲ ਵੇਖ ਲੈਣਾ ਸਕੂਟਰੀ ਦੇ ਵਿੱਚ, ਹੋ ਸਕਦਾ ਤੇਲ ਹੀ ਮੁੱਕਾ ਹੋਵੇ।
ਉਹ ਤੇਲ ਤੇ ਬਥੇਰਾ ਵੇਖ ਕੇ ਆ, ਟੈਂਕੀ ਭਰੀ ਆ, ਤੇਲ ਦੀ ਤੇ ਕੋਈ ਕਮੀ ਨਹੀਂ ਗੀ।
ਤੇਲ ਤੇ ਬੜਾ ਬੜਾ ਫੁੱਲ ਕਰਕੇ ਰੱਖਦੇ ਜੇ, ਕਦੀ ਸਟਾਰਟ ਹੀ ਨਹੀਂ ਕਰਨੀ ਹੁੰਦੀ। ਵੀ ਸਟਾਰਟ ਕਰੇ ਤੇ ਫੇਰ ਹੀ ਪਤਾ ਲੱਗੇ ਨਾ। ਗੱਡੀ ਲਈ ਇੱਧਰ ਉੱਧਰ ਇੱਧਰ ਉੱਧਰ, ਸਕੂਟਰੀ ਵਿਚਾਰੀ ਨੂੰ ਪੁੱਛਣਾ ਹੀ ਨਹੀਂ ਹੈਗਾ।
ਹੁਣ ਜ਼ਿਆਦਾ ਗੱਲਾਂ ਨਾ ਕਰੀ ਜਾ, ਤੂੰ ਮੈਨੂੰ ਇਹ ਦੱਸ ਵੀ ਮੈਂ ਹੁਣ ਕਰਾਂ ਕੀ?
ਕਰਨਾ ਕੀ ਆ, ਕਰ ਤਾਂ ਲਿਆ ਮੈਨੂੰ, ਹੁਣ ਕੋਈ ਹੋਰ ਕਰਨੀ ਆ।
ਉਹ ਬਹੁਤੇ ਪਖੰਡ ਨਾ ਕਰ, ਮੈਨੂੰ ਇਹਦਾ ਕੋਈ ਹੱਲ ਦੱਸ, ਮੈਂ ਕੀ ਕਰਾਂ?
ਮੈਂ ਹੱਲ ਕੀ ਦੱਸਾਂ, ਆਪਣੇ ਮੁੰਡੇ ਨੂੰ ਫੋਨ ਕਰੋ ਵੀ ਕਦੋਂ ਕੁ ਆਉਣਾ ਆ, ਤੇ ਉਹਦੇ ਗੱਡੀ ਤੇ ਫਿਰ ਤੁਸੀਂ ਚੱਲ ਜਿਓ। ਮੇਰੇ ਮਗਰ ਹੀ ਚੜੇ ਰਹਿੰਦੇ ਮਾਂ ਕਜੇ।
ਹੈਲੋ ਡੈਡ ਜੀ। ਹਾਂਜੀ। ਨਹੀਂ, ਮੈਂ ਤਾਂ ਅਜੇ ਸਕੂਲੇ ਆ। ਨਹੀਂ, ਅਜੇ ਆਈ ਨਹੀਂ ਸੰਦੀਪ। ਹਾਂ, ਕਲਾਸ ਵਿੱਚ ਹੀ ਆ। ਪਤਾ ਨਹੀਂ ਡੈਡ ਜੀ ਹੁਣ ਕਿੰਨਾ ਟਾਈਮ ਲੱਗਦਾ ਵਾ। ਉਹ ਹੁਣ ਆਊਗੀ ਤੇ ਫੇਰ ਹੀ ਪਤਾ ਲੱਗਣਾ ਵਾ ਕਿਹੜੇ ਵੇਲੇ ਤੁਰ ਸਕਦੇ ਆ ਆਪਾਂ ਹੁਣ, ਜਿੰਨ ਚਿਰ ਤੱਕ ਕਲਾਸ ਤੋਂ ਨਹੀਂ ਆਉਂਦੀ ਤੇ। ਅੱਛਾ, ਵੇਖ ਲਓ ਇੱਥੋਂ ਕਿੱਦਾਂ ਗੱਲ ਬਣਦੀ ਆ, ਜੇ ਅੱਜ ਬਿਨਾਂ ਜਾਇਆਂ ਸਰਦਾ ਵਾ ਤੇ ਕੱਲ ਨੂੰ ਚੱਲ ਜਿਓ। ਮੇਰੇ ਆਇਆਂ ਚੱਲ ਜਿਓ ਫਿਰ। ਡੈਡ ਜੀ, ਹੁਣ ਕਲਾਸ ਵਿੱਚੋਂ ਆਊਗੀ ਤੇ ਦੱਸ ਫੇਰ ਹੀ ਆਊਂਗਾ, ਇਦਾਂ ਮੈਂ ਹੁਣ ਦੱਸ ਕੀ ਜਾ ਕੇ ਗਲ ਪੈ ਜਾਂ ਕਿਸੇ ਦੇ। ਆ ਗਏ ਯਾਰ। ਚੱਲ ਠੀਕ ਆ, ਚੰਗਾ। ਆਹੋ, ਬਸ ਜਿੱਦਾਂ ਹੀ ਆ ਜਾਂਦੀ ਆ ਮੈਂ ਖਿੱਚ ਲੈਣਾ ਗੱਡੀ ਫਿਰ। ਓਕੇ, ਠੀਕ ਆ, ਚੰਗਾ। ਲੈ।
ਲੈ ਠੀਕ ਆ, ਕਵਲ ਆਂਦਾ ਈ ਉਹ ਵੀ ਸੰਦੀਪ ਅਜੇ ਤੱਕ ਮੀਟਿੰਗ ਚੋਂ ਨਹੀਂ ਬਾਹਰ ਆਈ। ਤੂੰ ਮੈਨੂੰ ਇਹ ਦੱਸ, ਮੈਨੂੰ ਗਏ ਨੂੰ ਕਿੰਨਾ ਕੁ ਚਿਰ ਹੋ ਗਿਆ ਵਾ?
ਸਾਰਾ ਅੱਧਾ ਪੌਣਾ ਘੰਟਾ ਹੋਇਆ ਉਹਨੂੰ ਗਈ ਨੂੰ।
ਬਸ ਠੀਕ ਆ ਫਿਰ, ਸਰ ਗਿਆ ਤੁਹਾਡਾ। ਉਹਨੇ ਮੈਨੂੰ ਅੱਜ ਦਾ ਟਾਈਮ ਦਿੱਤਾ ਸੀ, ਉਹਨੂੰ ਬਹਾਨਾ ਚਾਹੀਦਾ ਸੀ, ਬਹਾਨਾ ਉਹਨੂੰ ਮਿਲ ਗਿਆ। ਜਾਓ, ਹੁਣ ਤੁਹਾਡਾ ਕੰਮ ਅਗਲੇ ਸਾਲ ਵੀ ਨਹੀਂ ਜੇ ਹੋਣਾ। ਮੈਂ ਤਾਂ ਅੱਗੇ ਖਰਿਆ ਕਿੱਦਾਂ ਉਹਦੇ ਮਗਰ ਫਿਰ ਫਿਰ ਕੇ ਤੇ ਉਹਨੂੰ ਮਨਾਇਆ ਸੀ, ਤੇ ਉਹਨੂੰ ਹੁਣ ਬਹਾਨਾ ਮਿਲ ਗਿਆ ਵੀ ਸਰਦਾਰ ਜੀ ਹੁਣ ਤੁਹਾਡੀ ਗਲਤੀ ਆ, ਹੁਣ ਅਗਲੇ ਸਾਲ ਵੀ ਇਦਾਂ ਹੀ ਰਹਿਣਾ ਜੀ ਕੰਮ।
ਵੀ ਚੰਗਾ ਭਲਾ ਪਤਾ ਵੀ ਹੈਗਾ ਵਾ ਕਿ ਅਸੀਂ ਸਕੂਲੇ ਗਏ ਆ, ਨਹੀਂ ਇੱਥੋਂ ਨਿਕਲਿਆ ਜਾ ਸਕਦਾ। ਮੀਟਿੰਗ ਦੇ ਵਿੱਚ 20 ਜਾਣੇ ਉੱਥੇ ਬੈਠੇ ਹੁੰਦੇ ਆ, ਪਹਿਲਾਂ ਵੀ ਟਾਈਮ ਲੱਗ ਜਾਂਦਾ ਵਾ। ਇੱਕੋ ਹੀ ਗੱਲ ਬਸ, ਛੇਤੀ ਆ ਜਾ, ਛੇਤੀ ਆ ਜਾ। ਹੱਦ ਕਰ ਛੱਡਦੇ ਆ।
ਉਹ ਖਪੀ ਕਿਉਂ ਜਾਣ ਡਏ ਜੇ? ਜਾਂ ਬਲਜੀਤ ਕੀ ਗੱਡੀ ਲੈ ਜਾਓ, ਜਾਓ।
ਉਹ ਮੈਂ ਨਹੀਂ ਜਾਣਾ ਕਿਸੇ ਕੋਲ ਵੀ, ਮੇਰੇ ਵੱਲੋਂ ਤੁਹਾਡਾ ਕੰਮ ਬਣੇ ਤੇ ਚਾਹੇ ਨਾ ਬਣੇ, ਢੱਠੇ ਖੂਹ 'ਚ ਪਏ ਤੁਹਾਡਾ ਕੰਮ।
ਇਹ ਕਿਹੜੀ ਏਡੀ ਵੱਡੀ ਗੱਲ ਆ? ਆਂਢ ਗੁਆਂਢ ਇਸੇ ਕੰਮ ਲਈ ਤੇ ਹੁੰਦੇ ਆ। ਜਦੋਂ ਲੋੜ ਉਹਨਾਂ ਨੂੰ ਪੈਂਦੀ ਚੀਜ਼ ਤੇ ਉਹ ਵੀ ਤੇ ਸਾਡੇ ਕੋਲੋਂ ਲੈ ਹੀ ਜਾਂਦੇ ਆ, ਤੇ ਤੁਸੀਂ ਲੈ ਜਾਓਗੇ ਤੇ ਤਾਂ ਕੀ ਹੋ ਜਾਊਗਾ?
ਮੈਂ ਨਹੀਂ ਓ ਜਾਣਾ, ਨਹੀਂ ਓ ਜਾਣਾ ਤੇ ਨਹੀਂ ਓ ਜਾਣਾ, ਤੁਹਾਡਾ ਕੰਮ ਬਣੇ ਤੇ ਚਾਹੇ ਨਾ ਬਣੇ।
ਹੱਦ ਹੀ ਹੋ ਗਈ ਇਹਨਾਂ ਵਾਲੀ। ਮੇਰੇ ਦੁਆਲੇ ਤੇ ਐਡੀ ਛੇਤੀ ਚੜ੍ਹਦੀ ਹੈ ਨਾ, ਜਿਹਦਾ ਕੋਈ ਹਿਸਾਬ ਨਹੀਂ। ਅਜੇ ਮੇਰਾ ਕੋਈ ਕਸੂਰ ਵੀ ਨਹੀਂ ਹੈਗਾ, ਆਪਣਾ ਕਸੂਰ ਹੈ ਤੇ ਮੇਰੇ ਦੁਆਲੇ ਹੋ ਜਾਂਦੀ ਹੈ ਮਾਂ ਜੇ।
ਕਸੂਰ ਤੇਰਾ ਕਿਉਂ ਨਹੀਂ ਗਾ? ਸਾਰਾ ਕਸੂਰ ਹੀ ਤੇਰਾ। ਬਿਨਾਂ ਪੁੱਛਿਆ ਤੂੰ ਗੱਡੀ ਫੜਾਤੀ ਆ। ਪੁੱਛਿਆ ਤੂੰ ਘਰ ਦੇ ਵਿੱਚ ਕਿਸੇ ਨੂੰ?
ਅੱਛਾ, ਗੁੱਸਾ ਤੇ ਫਿਰ ਇਸ ਗੱਲ ਦਾ ਆ ਵੀ ਗੱਡੀ ਕਿਉਂ ਧੀ ਜਵਾਈ ਨੂੰ ਦੇਤੀ ਆ।
ਓਏ ਆ ਜਾ ਯਾਰ, ਕਿੱਥੇ ਬਹਿ ਰਹੀ ਆ ਤੂੰ ਵੀ ਜਾ ਕੇ। ਫੋਨ ਹੀ ਕਰ ਲੈਣਾ ਫਿਰ। ਕਮਾਲ ਹੀ ਹੋ ਗਿਆ ਇੱਕ ਤੇ ਇਹਦੇ ਵਾਲਾ ਵੀ। ਫੋਨ ਰੱਖਣੇ ਕਾਹਦੇ ਲਈ ਹੁੰਦੇ ਆ ਜੇ ਆਪਣੇ ਕੋਲ ਹੀ ਨਹੀਂ ਰੱਖਣਾ ਹੁੰਦਾ ਤੇ? ਹੁਣ ਨਾ ਮੈਨੂੰ ਪਤਾ ਵੀ ਕਿਹੜੀ ਕਲਾਸ ਆ, ਕਿੱਥੇ ਹੈ, ਕਿੱਥੇ ਨਹੀਂ, ਕਲਾਸਾਂ ਬਦਲ ਗਈਆਂ ਵਾ। ਨਾ ਇੰਨਾ ਟਾਈਮ ਲਾਤਾ।
ਟਾਈਮ ਤੇ ਫਿਰ ਲੱਗਣਾ ਹੀ ਸੀ। ਪ੍ਰਿੰਸੀਪਲ ਸਰ ਨੇ ਬੁਲਾਇਆ ਸੀ, ਨਾਲੇ ਗੁਰਮੇਹਰ ਦਾ ਉੱਥੇ ਉਹਨਾਂ ਨੇ ਟੈਸਟ ਲਿਆ। ਥੋੜੀ ਜੀ ਲਿਖਣ ਦੇ ਵਿੱਚ ਉਹਨਾਂ ਨੂੰ ਹੈਗਾ ਸੀ ਕਿ ਡਾਊਟ ਆ ਤੇ ਉਹ ਕਲੀਅਰ ਕੀਤਾ ਨਾ।
ਤੇ ਘਰੋਂ ਮੈਨੂੰ ਕਹਿ ਤਾ 10 ਮਿੰਟ ਲੱਗਣੇ, 10 ਮਿੰਟ ਲੱਗਣੇ, ਡੇਢ ਘੰਟਾ ਹੋ ਗਿਆ ਇੱਥੇ ਤੇਰਾ।
ਤੇ ਮੇਰੇ ਵੱਸ ਦੀ ਗੱਲ ਥੋੜੀ ਆ ਹੁਣ, ਜੋ ਉੱਥੇ ਉਹਨਾਂ ਨੇ ਆਪਣੇ ਹਿਸਾਬ ਨਾਲ ਚੱਲਣਾ ਕਿ ਮੈਂ ਜਾ ਕੇ ਕਹਿੰਦੀ ਲਿਆਓ ਛੇਤੀ ਛੇਤੀ, ਮੈਂ ਆ ਗਈ ਆ ਤੇ ਮੈਨੂੰ ਫ੍ਰੀ ਕਰੋ।
ਦੂਜਾ ਮੈਨੂੰ ਇਹ ਦੱਸ ਵੀ ਆ ਕਾਹਦੇ ਲਈ ਲੈ ਲੈ ਕੇ ਰੱਖੇ ਆ ਜੇ ਇਹਨਾਂ ਨੂੰ ਆਪਣੇ ਕੋਲ ਹੀ ਨਹੀਂ ਰੱਖਣਾ ਤੇ?
ਕਿਉਂ?
ਮੈਂ ਤੈਨੂੰ ਫੋਨ ਡਿਆ ਇੱਥੇ ਕਰਨ, ਇਹ ਇੱਥੇ ਬੋਲੀ ਜਾਣ ਡਿਆ।
ਹੁਣ ਮੈਂ ਫੋਨ ਨਾ ਤਾਂ ਨਹੀਂ ਨਾਲ ਲੈ ਕੇ ਗਈ, ਮੈਂ ਕਿਹਾ ਫਿਰ ਉੱਥੇ ਗੱਲਬਾਤ ਕਰੀ ਦੀ, ਕਿਸੇ ਨਾ ਕਿਸੇ ਦਾ ਫੋਨ ਆ ਜਾਂਦਾ, ਫਿਰ ਡਿਸਟਰਬਿੰਗ ਹੁੰਦੀ ਆ।
ਡਿਸਟਰਬਿੰਗ ਹੁੰਦੀ ਆ।
ਤੁਸੀਂ ਨਾ ਇੰਨੇ ਕਾਹਤੋਂ ਖਪੇ ਜੇ? ਫਿਰ ਕੀ ਹੋਇਆ ਜੇ ਤੁਹਾਨੂੰ ਘੜੀ ਬੈਠਣਾ ਪੈ ਗਿਆ ਇੱਥੇ ਤੇ?
ਮੈਨੂੰ ਬਹਿਣ ਦੀ ਨਹੀਂ ਆ ਕੋਈ ਵੀ ਗੱਲ। ਡੈਡੀ ਦਾ ਡਿਆ ਵਾ ਫੋਨ ਆਉਣ, ਤਿੰਨ ਫੋਨ ਆ ਗਏ ਆ। ਉਹਨਾਂ ਨੇ ਜਾਣਾ ਵਾ ਕਿਤੇ, ਉਹਨਾਂ ਨੂੰ ਗੱਡੀ ਚਾਹੀਦੀ ਆ। ਫੋਨ ਤੇ ਫੋਨ, ਫੋਨ ਤੇ ਫੋਨ। ਪਤਾ ਵੀ ਹੈਗਾ ਤੈਨੂੰ ਡੈਡੀ ਦੇ ਸੁਭਾਅ ਦਾ, ਨਾ ਸੁਣਦੇ ਆ ਨਾ ਗਿਣਦੇ ਆ।
ਆਪਾਂ ਕਿਹੜਾ ਇੱਥੇ ਮੇਲਾ ਵੇਖਣ ਆਏ ਆ? ਆਏ ਤੇ ਅਸੀਂ ਵੀ ਇਹ ਜ਼ਰੂਰੀ ਕੰਮ ਹੀ ਆ ਤੇ ਦੱਸ ਕੇ ਹੀ ਆਏ ਆ ਘਰੋਂ।
ਕੀ ਆਏ ਆ, ਉਹ ਨਹੀਂ ਨਾ ਸਮਝਦੇ ਇਹ ਗੱਲ ਨੂੰ। ਡੈਡੀ ਨਾਲ ਕਿਹੜਾ ਗੱਲ ਹੋਈ ਨਾਲੇ ਆਪਣੀ? ਤੇ ਨਾਲ ਮੇਰੀ ਗੱਲ ਸੁਣ, ਹੁਣ ਉਹ ਐਡਮਿਸ਼ਨ ਕਰਾਉਣ ਵਾਲੇ ਥਾਂ ਤੇ ਨਹੀਂ ਜਾਇਆ ਜਾਣਾ ਟਿਊਸ਼ਨ ਦੇ ਉੱਤੇ।
ਉਹਨਾਂ ਨੇ ਪਹਿਲਾਂ ਹੀ ਮਨਾ ਕਰ ਦਿੱਤਾ ਕਿ ਨਾ ਕਰਵਾਇਓ।
ਚੱਲ ਚੰਗੀ ਗੱਲ ਵਾ।
ਚਲੋ ਹੁਣ।
ਹਾਂਜੀ, ਆਹ ਤੇ ਆਂਦੇ ਸੀ ਵੀ ਗੁਰਦੁਆਰਾ ਸਾਹਿਬ ਚੱਲੇ ਆ ਤੇ ਆਹ ਤੇ ਮਾਲ ਵਿੱਚ ਘੁੰਮਣ ਡੇ ਨੇ।
ਆ ਤੇ ਰਾਹ ਜਾਂਦਾ ਕਿਤੇ ਰੁਕੇ ਹੋਣੇ ਖਰੀਦਦਾਰੀ ਕਰਦੇ ਆ, ਉੱਥੇ ਫੋਟੋ ਕਰਾ ਲਈ ਹੋਣੀ ਆ, ਕਿਹੜੀ ਵੱਡੀ ਗੱਲ ਆ ਕੋਈ।
ਆਹੋ ਤੇ ਵੇਖਾਂ ਹਾਂ, ਪਹਾੜਾਂ 'ਚ ਵੀ ਘੁੰਮਣ ਡੇ, ਕੱਲੇ ਮਾਲਾਂ 'ਚ ਨਹੀਂ ਘੁੰਮਣ ਡੇ।
ਉਹ ਤੂੰ ਗਈ ਤੇ ਹੈਗੀ ਆ, ਅਨੰਦਪੁਰ ਸਾਹਿਬ ਨੂੰ ਜਾਂਦੇ ਪਹਾੜ ਆਉਂਦੇ ਤੇ ਹੈਗੇ ਰਸਤੇ ਵਿੱਚ।
ਪਹਾੜ ਤੇ ਹੁੰਦੇ ਮੈਨੂੰ ਵੀ ਪਤਾ, ਪਰ ਮੈਂ ਬਰਫ਼ ਤੇ ਕਦੀ ਵੇਖੀ ਨਹੀਂ ਵੀ ਉੱਥੇ ਬਰਫ਼ ਵੀ ਪੈਂਦੀ ਅਨੰਦਪੁਰ ਸਾਹਿਬ।
ਬਰਫ਼ ਪੈਂਦੀ?
ਤੇ ਹੋਰ।
ਵਾਕਈ ਆ, ਉਹ ਆਹ ਤੇ ਸ਼ਿਮਲੇ ਆ।
ਸ਼ਿਮਲੇ? ਇਹ ਤਾਂ ਆਂਦੇ ਵੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਤੇ ਸ਼ਿਮਲਾ ਕਿੱਧਰੋਂ ਆ ਗਿਆ ਵਿੱਚ?
ਕਹਿ ਕੇ ਤੇ ਇਹੋ ਗਿਆ ਸੀ ਵੀ ਅਨੰਦਪੁਰ ਸਾਹਿਬ ਜਾਣਾ ਮੈਂ ਦਰਸ਼ਨ ਮੇਲੇ ਕਰਨ, ਘੁੰਮਣ ਹੀ ਸ਼ਿਮਲੇ ਡਿਆ ਵਾ।
ਵੇਖ ਲਾ ਇਹਨਾਂ ਦੇ ਕੰਮ ਕਿਤੇ, ਦੱਸ ਕੇ ਕੁਛ ਹੋਰ ਤੇ ਜਾਂਦੇ ਕਿਤੇ ਹੋਰ ਵਾ।
ਉਹ ਤੇ ਗੱਲ ਵਾ, ਮੁਫਤ ਦੇ ਪੈਸੇ ਮਿਲੇ ਆ, ਠੁੰਗਾ ਮਾਰ ਕੇ ਲੈ ਗਿਆ ਸੀ। ਜਿੰਨਾ ਚਿਰ ਮੁੱਕਣਗੇ ਨਾ ਓਨਾ ਚਿਰ ਘਰ ਨਹੀਂ ਆਉਂਦਾ ਇਹ।
ਤੇ ਅਜੇ ਵੀ ਸੋਚ ਲਓ ਮੇਰੀ ਗੱਲ, ਮੈਂ ਤੁਹਾਨੂੰ ਕਿਹਾ ਸੀ ਨਾ ਮਾਮਾ ਜੀ ਨੂੰ ਦੱਸ ਦਈਏ, ਤੇ ਤੁਸੀਂ ਆਂਦੇ ਸੀ ਨਹੀਂ ਦੱਸਣਾ। ਹੁਣ ਕਰੋ ਗੱਲ, ਹੁਣ ਲਾਓ ਫੋਨ ਤੇ ਉਹਨਾਂ ਨੂੰ ਦੱਸੋ।
ਉਹ ਛੱਡ ਜੀਤਾਂ, ਰਹਿਣ ਦੇ।
ਐਵੇਂ ਹੀ ਛੱਡ? ਉਹ ਸਾਡੇ ਪੈਸਿਆਂ 'ਚ ਦਾਅ ਲਾ ਕੇ ਤੇ ਸ਼ਿਮਲੇ ਘੁੰਮਦੇ ਫਿਰਨ ਤੇ ਅਸੀਂ ਇੱਥੇ ਦੋਵੇਂ ਜੀ ਆਪਣੇ ਕੰਡੇ ਲੂਹੀ ਜਾਈਏ। ਐਦਾਂ ਗੱਲ ਨਹੀਂ ਬਣਨੀ। ਫੋਨ ਲਾਓ ਮਾਮਾ ਜੀ ਨੂੰ ਤੇ ਦੱਸੋ ਸਾਰੀਆਂ ਕਰਤੂਤਾਂ ਇਹਨਾਂ ਦੀਆਂ।
ਜੀਤਾਂ, ਮਾਮੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ, ਮਾਮਾ ਜੀ ਨੇ ਹੋਰ ਗੱਲ ਸਮਝਣੀ ਹੈ ਕੋਈ। ਐਦਾਂ ਕਰ, ਜੇ ਤੂੰ ਗੱਲ ਕਰਨੀ ਆ ਨਾ ਤੇ ਸੰਦੀਪ ਨਾਲ ਗੱਲ ਕਰ ਲਾ, ਉਹਨੇ ਆਪੇ ਗੱਲ ਕਰ ਲੈਣੀ ਆਪਣੇ ਘਰ।
ਉਹਦੇ ਨਾਲ ਕਰ ਲੈਣੀ ਗੱਲ ਤੇ ਮੈਂ ਕਰਕੇ ਹੀ ਛੱਡਣੀ ਆ, ਐਦਾਂ ਤਾਂ ਨਹੀਂ ਇਹਨਾਂ ਨੂੰ ਛੱਡਦੀ।
ਕਰ ਲਾ, ਕਰ ਲਾ ਤੂੰ, ਬੜੇ ਚਿਰਾਂ ਦੀ ਆਖਣ ਡਈ ਮੈਂ ਗੱਲ ਕਰਨੀ ਹੈ।
ਆਹੋ ਤੇ ਹੋਰ, ਮਜ਼ੇ ਨਾਲ ਘੁੰਮਣ ਡਏ ਜੇ, ਅਸੀਂ ਗੁਰਦੁਆਰਾ ਸਾਹਿਬ ਜਾਣਾ। ਇਹਨਾਂ ਦੇ ਮੂੰਹ ਨੂੰ ਅਸੀਂ ਵੀ ਚੁੱਪ ਹਾਂ ਵੀ ਚਲੋ ਗੁਰੂ ਘਰ ਜਾਣਾ ਵਾ, ਕੋਈ ਗੱਲ ਨਹੀਂ। ਗੁਰੂ ਘਰ ਦੀ ਫੋਟੋ ਨਹੀਂ ਕੋਈ ਲਾਈ ਤੇ ਘੁੰਮਣ ਘਮਾਉਣ ਦੀਆਂ ਫੋਟੋਆਂ ਲਾ ਛੱਡੀਆਂ ਸਾਰੀਆਂ।
ਹਾਏ, ਕਿੱਦਾਂ ਘੁੰਮਣ ਫਿਰਨ ਡੇ ਆ, ਕਿੰਨੇ ਨਜ਼ਾਰੇ ਆਉਣ ਡੇ ਹੋਣੇ ਇਹਨਾਂ ਨੂੰ, ਤੇ ਮੈਂ ਇੱਥੇ ਘਰ ਬੈਠੀ ਸੜਨ ਡਈ ਆ। ਮੈਨੂੰ ਵੀ ਨਾਲ ਲੈ ਜਾਂਦੇ ਹਾਂ।
ਹਾਂ ਵੇ ਨੀ ਕਿੰਨੀ ਕਾਲੀ ਘਟਾ ਆ ਗਈ ਆ। ਆਹੇ ਪਹਿਲਾਂ ਦਾਣੇ ਸਾਂਭਾਂ, ਦੋ ਧੁੱਪਾਂ ਲੱਗੀਆਂ ਨੇ, ਉਹ ਜੇ ਉੱਤੇ ਛਿੱਟਾਂ ਪੈ ਗਈਆਂ ਤੇ ਸਾਰੀ ਗਿੱਲੀ ਕਣਕ ਹੋ ਜਾਣੀ ਏ। ਪਹਿਲਾਂ ਹੋਰ ਕੰਮ ਬਾਅਦ ਚ, ਪਹਿਲਾਂ ਨਾ ਦਾਣੇ ਸਾਂਭੀਏ। ਅਮਨ, ਚੱਲ ਆ ਪੁੱਤ, ਦਾਣੇ ਪਾ ਲਈਏ ਬੋਰਿਆਂ 'ਚ। ਉਤੋਂ ਮੀਂਹ ਆ ਚਲੇ, ਵੇਖ ਕਿਸ ਤਰ੍ਹਾਂ ਕਾਲੀ ਘਟਾ ਆਈ ਆ।
ਮਾਸੀ, ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ, ਮੈਨੂੰ ਘੱਟੇ ਤੋਂ ਐਲਰਜੀ ਆ ਤੇ ਮੇਰੇ ਕੋਲ ਨਹੀਂ ਪਾਏ ਜਾਣੇ ਦਾਣੇ।
ਨੀ ਕਿਤੇ ਨਹੀਂ ਘੱਟੇ ਤੋਂ ਤੈਨੂੰ ਐਲਰਜੀ, ਉਹ ਉਂਝ ਹੀ ਬਹਾਨੇ ਬਣਾਉਂਦੀ ਉਹ। ਪਤਾ ਨਹੀਂ ਅੱਜ ਕੱਲ ਦੇ ਨਿਆਣਿਆਂ ਨੂੰ ਕੀ ਏ, ਕਿਤੇ ਘੱਟੇ ਤੋਂ ਸਾਨੂੰ ਐਲਰਜੀ ਹੁੰਦੀ ਏ। ਅਗਲੇ ਘਰ ਜਾ ਕੇ ਕੀ ਕਰੇਂਗੀ? ਹੈਂ, ਜੇ ਇੱਥੋਂ ਹੀ ਕੰਮ ਸਿੱਖੇਗੀ ਤੇ ਫੇਰ ਹੀ ਅਗਲੇ ਘਰ ਜਾ ਕੇ ਕਰੇਂਗੀ, ਨਹੀਂ ਤੇ ਗੱਲਾਂ ਹੀ ਕਰਵਾਏਂਗੀ। ਚੰਗਾ।
ਕੋਈ ਨਹੀਂ ਮਾਸੀ, ਅੱਗੇ ਦੀ ਤੇ ਅੱਗੇ ਵੇਖੀ ਜਾਊਗੀ, ਪਰ ਹੁਣ ਨਹੀਂ ਮੇਰੇ ਕੋਲ ਹੋਣਾ।
ਅੱਜ ਕੱਲ ਦੇ ਨਿਆਣਿਆਂ ਨਾ ਮਿੱਟੀ ਪਲੀਤ ਹੀ ਆਪਣੀ ਕੀਤੀ ਏ ਸਰੀਰ ਦੀ, ਐਲਰਜੀ ਏ ਤੁਹਾਨੂੰ ਆ ਏ। ਕੰਮ ਉੱਠ ਕੇ ਤੇ ਕਰਾ ਆ ਨਾਲ। ਆ ਜਾ, ਬੋਰੇ ਭਰੀਏ, ਕਿਤੇ ਨਹੀਂ ਤੈਨੂੰ ਐਲਰਜੀ ਹੋ ਚੱਲੀ।
ਮਾਸੀ, ਮੈਨੂੰ ਇੱਕ ਗੱਲ ਦੱਸ, ਆ ਕੰਮ ਦੇ ਦਿਨਾਂ 'ਚ ਘੁੰਮਣ ਫਿਰਨ ਕੌਣ ਜਾਂਦਾ ਹੁੰਦਾ ਵਾ? ਜੇ ਜਾਣਾ ਸੀ ਤੇ ਚਾਰ ਦਿਨ ਹਟ ਕੇ ਚੱਲ ਜਾਂਦੇ, ਆ ਕੰਮ ਤੇ ਕਰਾ ਜਾਂਦੇ ਨਾਲ, ਅਸੀਂ ਦੋਵੇਂ ਮਰਨ ਡੀਆਂ ਵਾਂ।
ਨਹੀਂ, ਓਦਾਂ ਕਿੱਥੇ ਜਾਣਾ ਸੀ ਵਿਚਾਰੇ ਨੇ ਘੁੰਮਣ? ਆਹ ਤਾਂ ਪ੍ਰੀਤ ਨੇ ਕਿਤੇ ਆਪਣੇ ਪਿੰਡ ਗੱਲ ਕੀਤੀ ਸੀ ਪੇਕਿਆਂ ਨਾਲ, ਤੇ ਉਹਦੀ ਮੰਮੀ ਨੇ ਹਾਂ ਕਰਤੀ ਗੱਡੀ ਦੀ। ਉਹ ਗੱਡੀ ਲੈ ਕੇ ਤੇ ਵਿਚਾਰੇ ਘੁੰਮਣ ਤੁਰ ਗਏ ਨੇ। ਐਡੇ ਚਾਅ ਨਾਲ ਕਿਤੇ ਉਹਨੇ ਗੱਡੀ ਧੋ ਕੇ ਲਸ਼ਕਾ ਕੇ ਤੇ ਫੇਰ ਉਹ ਵਿਚਾਰੇ ਗਏ ਨੇ। ਤੇ ਚੱਲ ਕੋਈ ਗੱਲ ਨਹੀਂ, ਨਹੀਂ ਹੋਰ ਘੜੀ ਤੱਕ ਉਹਨਾਂ ਨੇ ਆ ਜਾਣਾ ਵਾ।
ਮਾਸੀ, ਜੇ ਹੋਰ ਘੜੀ ਤੱਕ ਆ ਜਾਣਾ ਸੀ ਵੀਰ ਨੇ, ਤੇ ਫਿਰ ਮੈਨੂੰ ਕੱਲੀ ਨੂੰ ਕਿਉਂ ਫਾਹ ਪਾਇਆ ਵਾ? ਸਾਰਿਆਂ ਨੇ ਰਲ ਕੇ ਬੋਰੇ ਭਰ ਲੈਣੇ ਸੀ।
ਨਹੀਂ, ਆ ਤੇ ਜਾਣਾ ਹੀ ਉਹਨੇ, ਮਸਿੰਦਰੀ ਤੇ ਆ, ਕਿਤੇ ਬੰਦਾ ਲੇਟ ਫੇਟ ਹੀ ਹੋ ਜਾਂਦਾ। ਪਰ ਆਹ ਜਿਹੜਾ ਉੱਤੇ ਆ ਨਾ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਧੜੱਬ ਧੜੱਬ ਆ ਜੇ। ਦਾਣੇ ਉਹੋ ਹੀ ਨੇ ਧੀਏ ਜਿਹੜੇ ਭੜੋਲੇ ਪੈ ਜਾਣ। ਫੜ ਦੂਜਾ ਬੋਰਾ ਭਰ ਗਾਂਹ। ਲੈ ਨੀ ਮੇਰੇ ਪੁੱਤ ਆ ਗਏ ਨੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਠੀਕ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਜੇ?
ਬਸ ਵਧੀਆ, ਤੁਸੀਂ ਸੁਣਾਓ?
ਠੀਕ, ਅਸੀਂ ਵੀ ਠੀਕ ਆ ਪੁੱਤ।
ਹੋਰ ਅਮਨ, ਕੀ ਹਾਲ ਆ ਤੇਰਾ?
ਠੀਕ ਹੀ ਆ ਹਾਲ ਵੀ।
ਚਾਹ ਪਾਣੀ ਪੂਣੀ ਲਿਆ।
ਪਾਣੀ ਭਾਬੀ ਨੂੰ ਕਹੋ ਹਾਂ ਲਿਆਉਣ, ਨਾਲੇ ਸਾਨੂੰ ਵੀ ਪਿਆਉਣ, ਅਸੀਂ ਤੇ ਕਦੋਂ ਦੇ ਕਣਕ ਪਾਉਣ ਡੇ ਆ।
ਚੱਲ ਜਾ ਪ੍ਰੀਤ, ਤੂੰ ਲੈ ਆ ਪਾਣੀ।
ਪੈ ਗਈ ਆ? ਇਹੋ ਰਹਿ ਗਈ ਆ?
ਇਹੋ ਰਹਿ ਗਈ ਪੁੱਤ, ਪਾ ਲਈ।
ਕੀ ਗੱਲ ਆ ਅਮਨ, ਬੜੀ ਔਖੀ ਜੀ ਲੱਗਣ ਡਈ ਆ?
ਨਹੀਂ ਵੀਰ, ਮੈਨੂੰ ਕੀ ਲੋੜ ਆ ਔਖੀ ਹੋਣ ਦੀ? ਨਾਲੇ ਮੈਂ ਕਿਹੜੀ ਗੱਲੋਂ ਔਖੀ ਹੋਣਾ?
ਲੱਗਣ ਤੇ ਡਈ ਆ, ਹੁਣ ਮੈਨੂੰ ਤੇ ਨਹੀਂ ਪਤਾ ਇਹ ਕਿਹੜੀ ਗੱਲ ਔਖੀ ਆ। ਕਣਕ ਪਾਉਣੀ ਪਈ ਆ ਤਾਂ ਕਰਕੇ ਔਖੀ ਹੋਣੀ ਆ ਕਿ ਜਾਂ ਸਾਡੇ ਘੁੰਮਣ ਤੋਂ ਔਖੀ ਆ?
ਨਹੀਂ ਵੀਰ, ਦੱਸ ਕੰਮ ਅੱਗੇ ਨਹੀਂ ਕਰੀਦਾ? ਕਣਕ ਨਾਲ ਕੀ ਹੋਣਾ ਵਾ ਮੈਂ ਔਖੀ? ਨਾਲੇ ਤੁਸੀਂ ਜਿਹੜਾ ਮੈਨੂੰ ਖੜਿਆ ਨਹੀਂ ਨਾ, ਬਹਾਨਾ ਲਾ ਕੇ ਤੇ ਮੈਨੂੰ ਕਾਲਜ ਛੱਡ ਗਏ ਆ। ਮੈਂ ਜੇ ਗੱਡੀ 'ਚ ਬਹਿ ਜਾਂਦੀ ਤੇ ਤੇਲ ਤੁਹਾਡਾ ਵੱਧ ਲੱਗ ਜਾਣਾ ਸੀ।
ਅਮਨ, ਹਾਂ ਕਿਦਾਂ ਦੀ ਗੱਲ ਕਰ ਦਿੱਤੀ ਉਹ ਕਿ ਤੈਨੂੰ ਬਹਾਨੇ ਨਾਲ ਕਾਲਜ ਛੱਡ ਆਇਆ? ਤੂੰ ਹੀ ਤਾਂ ਮੈਨੂੰ ਕਿਹਾ ਸੀ ਕਿ ਇੱਥੇ ਛੱਡ ਜਾਓ, ਮੈਂ ਆਪੇ ਆ ਜਾਊਂਗੀ। ਨਾਲੇ ਜਿਹੜੀ ਜਾਣ ਦੀ ਗੱਲ ਵਾ, ਉਹ ਤਾਂ 15 ਦਿਨ ਹੋ ਗਏ ਸਾਡੀ ਸਲਾਹ ਚੱਲਣ ਡਈ ਆ ਕਿ ਅਸੀਂ ਦੋਵਾਂ ਜਾਣਿਆਂ ਨੇ ਜਾਣਾ ਵਾ, ਫਿਰ ਤੈਨੂੰ ਆਪਾਂ ਕਾਹਤੋਂ ਛੱਡ ਕੇ ਜਾਣਾ ਸੀ?
ਚਲੋ ਕੋਈ ਨਹੀਂ ਵੀਰ ਜੀ, ਤੁਸੀਂ ਸਹੀ ਜੇ ਤੇ ਮੈਂ ਗਲਤੀ ਠੀਕ ਵਾਂ।
ਪਾਣੀ ਪੀ ਲੈ।